ਇਹ ਤਾਂ ਬੰਦੇ ਦੇਖ ਕੇ ਡਰ ਜਾਂਦੇ ਹੋਣੇ ਵੀ ਕੌਣ ਆ ਗਿਆ ਯਾਰ, ਇਹ ਖਤਰਨਾਕ ਜਿਹਾ ਬੰਦਾ। ਸੱਪ ਕਿਹੜਾ ਇਹ, ਕੋਬਰਾ ਕਿਹੜਾ?
ਜਿਹੜਾ ਮਰਜ਼ੀ ਕਹਿ ਲਓ, ਜਿਹੜਾ ਮਰਜ਼ੀ ਕਹਿ ਲਓ।
ਟੈਟੂ ਵਾਲਾ ਆਰਟਿਸਟ ਹੁੰਦਾ, ਉਹਨੂੰ ਕੀ ਕਿਹਾ ਸੀ, ਕੀ ਬਣਾ ਦੇ? ਕਿੰਨੇ ਟਾਇਰਾਂ ਵਾਲਾ ਟਰਾਲਾ ਚਲਾਉਂਦੇ ਹੋ?
22 ਟਾਇਰੀ।
ਤੇ ਟਰਾਲੇ ਨੂੰ ਕਿੱਦਾਂ ਮੇਲਦੇ ਹੋ? ਜਿੱਦਾਂ ਸੱਪ ਬਣਾਇਆ ਹੋਇਆ ਇਦਾਂ ਮੇਲਦੇ ਹੋ?
ਹਾਂਜੀ ਹਾਂਜੀ, ਵੱਡੇ ਰੋਡਾਂ ਤੇ ਇੱਦਾਂ ਹੀ ਜਾਂਦਾ ਜੀ।
ਅੱਛਾ, ਤੇਰੇ ਦੰਦ ਬੜੇ ਸੋਹਣੇ ਯਾਰ, ਪੇਸਟ ਕਿਹੜਾ ਕਰਦਾ ਹੈ?
ਐਨੇ ਪੁੱਛ ਮੈਨੂੰ।
ਦੋਸਤੋ, ਮੈਂ ਇਸ ਵਕਤ ਪਾਕਿਸਤਾਨ ਦੇ ਬਾਰਡਰ ਦੇ ਉੱਤੇ ਮੌਜੂਦ ਹਾਂ ਤੇ ਪਿੰਡ ਕਿਹੜਾ ਪੈਂਦਾ ਇਹ?
ਜੋਗਰ।
ਜੋਗਰ ਪਿੰਡ ਹੈ ਤੇ ਪਿੰਡ ਦੇ ਦੇਖੋ ਨੌਜਵਾਨ ਵੀ ਜੋਗਰ, ਜਿੱਦਾਂ ਜੋਗਰ ਜੁੱਤੇ ਹੁੰਦੇ ਨਾ, ਜੋਗਿੰਗ ਕਰਦੇ ਆ, ਉਦਾਂ ਹੀ ਪਿੰਡ ਦੇ ਨੌਜਵਾਨ ਵੀ। ਦੇਖੋ ਟੈਟੂ ਦੇਖੋ ਤੁਸੀਂ ਬਾਈ, ਦੇਖੋ ਇੱਧਰ ਖੇਤਾਂ ਦੇ ਵਿੱਚ ਹੜ੍ਹ ਆਇਆ ਹੋਇਆ ਤੇ ਖੇਤਾਂ ਦੇ ਵਿੱਚ ਸੱਪ ਘੁੰਮ ਰਹੇ ਆ ਤੇ ਬਾਈ ਨੇ ਦੇਖੋ ਇੱਥੇ ਗਲੇ ਤੇ ਵੀ ਸੱਪ ਤੇ ਕਿੱਥੇ ਕਿੱਥੇ ਸੱਪ ਆਏ ਹੋਏ ਇੱਥੇ। ਨਾਂ ਕੀ ਤੁਹਾਡਾ?
ਕਰਨ ਕੁਮਾਰ।
ਕਰਨ ਕੁਮਾਰ। ਇਹ ਕੀ ਕੀ ਚੱਕਰ ਹੈਗਾ ਜੀ? ਕੀ ਨਾਗਰਾਜ ਹੈ ਕੀ? ਦਿਖਾਈ ਇੱਕ ਮਿੰਟ। ਇਹ ਬਾਈ ਉੱਪਰ ਨੂੰ ਹੀ ਆ ਰਿਹਾ ਹੈ ਸਿੱਧਾ। ਇਹ ਮਤਲਬ ਕਿ ਮੂੰਹ ਚ ਨੂੰ ਆ ਰਿਹਾ ਇੱਧਰ ਨੂੰ?
ਨਹੀਂ, ਆ ਪਾਕਿਸਤਾਨ ਨੂੰ ਭੇਜ ਦਿੰਦੇ ਮੈਂ।
ਇਹ ਤਾਂ ਜ਼ਿਆਦਾ ਹੀ ਖਤਰਨਾਕ ਹੈ ਯਾਰ, ਇਹ ਤਾਂ ਬੰਦੇ ਦੇਖ ਕੇ ਡਰ ਜਾਂਦੇ ਹੋਣੇ ਵੀ ਕੌਣ ਆ ਗਿਆ ਯਾਰ, ਇਹ ਖਤਰਨਾਕ ਜਿਹਾ ਬੰਦਾ ਇੱਧਰ। ਇਹ ਇੰਨੇ ਟੈਟੂ ਤਾਂ ਮੈਂ ਤਾਂ ਕਿਸੇ ਦੇ ਦੇਖੇ ਨਹੀਂ ਤੇ ਤੁਸੀਂ ਤਾਂ ਬੜੇ ਅੱਛਾ, ਕੀ ਕੀ ਬਣਾਇਆ ਹੋਇਆ ਇੱਧਰ ਵੀ ਹੈਗੇ? ਅੱਛਾ, ਇਹ ਕੀ ਹੈ? ਇਹ ਲਿਖਿਆ ਹੋਇਆ ਬੇਬੇ ਬਾਪੂ।
ਹਾਂਜੀ।
ਤੇ ਇਹਦਾ ਰੀਜ਼ਨ ਕੀ ਹੈ ਵੈਸੇ, ਲੋਕੀ ਟੈਟੂ ਜਿਹੜੇ ਬਣਾਉਂਦੇ ਆ ਹਨਾ, ਤੇ ਤੁਸੀਂ ਇਹ ਜਿਹੜੇ ਟੈਟੂ ਬਣਾਏ ਹੋਏ, ਇਹਦਾ ਕੋਈ ਖਾਸ ਰੀਜ਼ਨ ਹੈ ਜਿਹੜਾ ਸੱਪ ਛਪਾਇਆ ਹੋਇਆ?
ਇੱਦਾਂ ਹੀ ਸ਼ੌਂਕ ਨਾਲ ਬਣਾਇਆ ਜੀ।
ਸ਼ੌਂਕ ਨਾਲ?
ਹਾਂਜੀ।
ਸੱਪ ਕਿਹੜਾ ਇਹ, ਕੋਬਰਾ ਕਿਹੜਾ?
ਜਿਹੜਾ ਮਰਜ਼ੀ ਕਹਿ ਲਓ, ਜਿਹੜਾ ਮਰਜ਼ੀ ਕਹਿ ਲਓ। ਹਾਂਜੀ।
ਤੇ ਕੀ ਕੀ ਕਿਹਾ ਸੀਗਾ ਜਿਹੜਾ ਟੈਟੂ ਵਾਲਾ ਆਰਟਿਸਟ ਹੁੰਦਾ, ਉਹਨੂੰ ਕੀ ਕਿਹਾ ਸੀ, ਕੀ ਬਣਾ ਦੇ?
ਸੇ ਮਤਲਬ ਵੀ ਇਹ ਉਹਦੇ ਦੇਖਿਆ ਸੀ, ਜੋ ਸੁਖਰਤੀਆਂ ਨਹੀਂ, ਉਹਦੇ ਵੱਲ ਦੇਖ ਕੇ ਬਣਾਇਆ ਸੀਗਾ।
ਅੱਛਾ।
ਹਾਂਜੀ।
ਕੀ ਕਹਿੰਦੇ, ਸੱਪ ਬਣਾ ਦੇ ਹੈ?
ਹਾਂਜੀ।
ਸਪੋੜੀਏ ਦਾ ਤਾਂ ਕਹਿ ਕੇ ਇਹਨਾਂ ਤੋਂ ਬੇਇੱਜ਼ਤੀ ਕਰ ਰਹੇ ਆ ਯਾਰ ਇਹਦੀ ਬਾਈ ਦੀ। ਰੀਝ ਨਾਲ ਬਣਾ। ਕਦੋਂ, ਕਿੰਨਾ ਟਾਈਮ ਹੋ ਗਿਆ ਬਣਾਏ ਨੂੰ?
2 ਸਾਲ ਹੋ ਗਏ ਬਣਾਏ।
ਤੁਹਾਨੂੰ ਡਰ ਨਹੀਂ ਲੱਗਦਾ, ਜਿੱਦਾਂ ਇਹ ਬੜੀ ਨਾਜ਼ੁਕ ਚੀਜ਼ ਹੁੰਦੀ ਹੈ ਸਾਡੀ ਗਰਦਨ ਵਾਲੀ, ਕੁਝ ਨਾ ਕੁਝ ਇੱਧਰ ਉੱਧਰ ਕੁਝ ਹੋ ਜਾਏ?
ਨਹੀਂ ਨਹੀਂ।
ਕੋਈ ਚੱਕਰ ਨਹੀਂ?
ਨਹੀਂ, ਕੋਈ ਚੱਕਰ ਨਹੀਂ।
ਹੋਰ ਕਿੱਥੇ ਕਿੱਥੇ ਪਵਾਏ ਹੋਏ ਟੈਟੂ?
ਇੱਥੇ ਪਾਇਆ ਸਾਹਮਣੇ ਜੋ।
ਇੱਕ ਇਹ ਵੀ ਹੈਗਾ ਨਵਾਂ ਇੱਕ ਹੈ, ਇਹ ਕੀ ਲਿਖਿਆ ਹੋਇਆ?
ਟਰਾਲਿਆਂ ਵਾਲੇ।
ਟਰਾਲਿਆਂ ਵਾਲੇ।
ਟਰਾਲਾ ਚਲਾਈਦਾ ਤਾਂ ਕਰਕੇ।
ਟਰਾਲਾ ਚਲਾਈਦਾ ਤੁਸੀਂ? ਡਰਾਈਵਰ ਹੋ ਤੁਸੀਂ?
ਹਾਂਜੀ।
ਕਿੰਨੇ ਟਾਇਰਾਂ ਵਾਲਾ ਟਰਾਲਾ ਚਲਾਉਂਦੇ ਹੋ?
22 ਟਾਇਰੀ।
ਅੱਛਾ।
ਹਾਂਜੀ।
ਤੇ ਫਿਰ ਹੁਣ ਕੰਮ ਤੇ ਨਹੀਂ ਗਏ?
ਨਹੀਂ, ਹੁਣ ਮਤਲਬ ਵੀ ਛੁੱਟੀ ਆਈ।
ਤੇ ਟਰਾਲੇ ਨੂੰ ਕਿੱਦਾਂ ਮੇਲਦੇ ਹੋ? ਜਿੱਦਾਂ ਸੱਪ ਬਣਾਇਆ ਹੋਇਆ ਇਦਾਂ ਮੇਲਦੇ ਹੋ?
ਹਾਂਜੀ ਹਾਂਜੀ, ਵੱਡੇ ਰੋਡਾਂ ਤੇ ਇੱਦਾਂ ਹੀ ਜਾਂਦਾ ਜੀ। ਹਾਂਜੀ।
ਚਲੋ, ਸਾਡੀਆਂ ਦੁਆਵਾਂ ਵੀਰੇ ਤੁਹਾਨੂੰ, ਤੁਸੀਂ ਸਹੀ ਤਰੀਕੇ ਨਾਲ ਹਨਾ ਆਪਣੀ ਰੋਜ਼ੀ ਰੋਟੀ ਚਲਾਓ, ਬੜੀ ਮਿਹਨਤ ਕਰਨੀ ਪੈਂਦੀ ਹੈ। ਤੇ ਇਹ ਵੀ ਕਿਹਾ ਜਾਂਦਾ ਵੀ ਜਹਾਜ਼ਾਂ ਨਾਲੋਂ ਔਖੀ ਹੈ ਡਰਾਈਵਰੀ ਟਰੱਕਾਂ ਦੀ, ਨਹੀਂ ਜਹਾਜ਼ਾਂ ਨਾਲੋਂ ਹੈ। ਇਦਾਂ ਹੀ ਹੈ?
ਹਾਂਜੀ ਹਾਂਜੀ।
ਇਹ ਕੀ ਕਹਿੰਦੇ ਤੁਸੀਂ?
ਮੈਂ ਉਦੋਂ ਭਾਰੀ, ਹੁਣ ਹਲਕੀ ਹੋ ਗਈ ਆ ਗਰਦਨ।
ਅੱਛਾ, ਪਹਿਲਾਂ ਭਾਰੀ ਸੀ।
ਪਾਣੀ ਦੇ ਕਾਰਨ, ਪਾਣੀ ਦੇਖ ਕੇ
ਝੋਲਾ ਲੱਗ ਗਿਆ।
ਅੱਛਾ।
ਝੋਰਾ ਲੱਗ ਗਿਆ ਨਾ।
ਝੋਰਾ ਲੱਗ ਗਿਆ, ਸਿਹਤ ਥੋੜੀ ਡਾਊਨ ਹੋ ਗਈ ਵੀਰ ਦੀ। ਬਾਰਡਰ ਦਾ ਇਲਾਕਾ ਪੈਂਦਾ ਜੀ ਪਾਕਿਸਤਾਨ, ਔਰ ਇਹ ਉਹ ਲੋਕੀ ਨੇ ਜਿਨ੍ਹਾਂ ਨੂੰ ਕਦੇ ਆਪਰੇਸ਼ਨਸ ਜਦੋਂ ਆਰਮੀ ਦੇ ਚੱਲਦੇ ਆ, ਜਦੋਂ ਖਟਾਸ ਆ ਜਾਂਦੀ ਹੈ ਪਾਕਿਸਤਾਨ ਦੇ ਵਿੱਚ, ਹਿੰਦੁਸਤਾਨ ਦੇ ਵਿੱਚ, ਉਹ ਵੀ ਜਿਹੜਾ ਸਮਾਂ ਇਹਨਾਂ ਨੂੰ ਆਪਣੇ ਪਿੰਡ ਤੇ ਹੰਢਾਉਣਾ ਪੈਂਦਾ ਹੈ। ਤੇ ਜਦੋਂ ਇਸ ਤਰੀਕੇ ਦੀ ਕੋਈ ਘਟਨਾ ਵਾਪਰਦੀ ਹੈ, ਪਾਕਿਸਤਾਨ ਦੇ ਨਾਲ ਤਲਖੀ ਹੋ ਜਾਂਦੀ ਹੈ ਜੀ, ਤੁਹਾਨੂੰ ਘਰੇ ਵੀ ਛੱਡਣੇ ਪੈਂਦੇ ਆਪਣੇ?
ਹਾਂਜੀ, ਹਾਂਜੀ, ਘਰੇ ਵੀ ਛੱਡਣੇ ਪੈਂਦੇ ਜੀ।
ਅੱਛਾ।
ਇੱਕ ਵਾਰੀ ਛੱਡੇ ਸੀ, ਹੁਣ ਨਹੀਂ ਛੱਡੇ ਐਤਕੀ।
ਅੱਛਾ।
ਹਾਂਜੀ, ਪਿਛਲੀ ਵਾਰੀ ਹੋਇਆ ਸੀ ਕੰਮ ਏਦਾਂ ਦਾ।
ਤੇ ਮਾਹੌਲ ਕਿੱਦਾਂ ਦਾ ਹੁੰਦਾ? ਕੋਈ ਡਰ ਸਹਿਮ ਹੁੰਦਾ ਤੁਹਾਨੂੰ ਉਸ ਟਾਈਮ?
ਡਰ, ਹਾਂਜੀ, ਡਰ ਤਾਂ ਹੁੰਦਾ ਹੀ ਹੈ ਜਦੋਂ ਪਾਣੀ ਆ ਜਾਵੇ।
ਹਾਂ, ਨਹੀਂ, ਜਦੋਂ ਲੜਾਈ ਲੜੂਈ ਲੱਗਣ ਦੀ, ਹੁਣ ਜਿੱਦਾਂ ਆਪਰੇਸ਼ਨ ਸਿੰਦੂਰ ਚੱਲਿਆ ਸੀ।
ਹਾਂਜੀ, ਉਦੋਂ ਆਪਾਂ ਦੇ ਇਹ ਗੁਜਰਾਤ ਸੀ ਜੀ ਲੜਾਈ ਸੀ।
ਅੱਛਾ।
ਹਾਂਜੀ, ਆ ਬਾਕੀ ਸਾਰੇ ਇੱਥੇ ਇਹਨਾਂ ਨੇ ਪੁੱਛੋ ਆਵਲਾ।
ਜਦੋਂ ਹੁਣ ਆਪਰੇਸ਼ਨ ਸਿੰਦੂਰ ਚੱਲਿਆ ਸੀ, ਕਿੱਦਾਂ ਦਾ ਮਾਹੌਲ ਸੀ ਇੱਥੇ?
ਅਸੀਂ ਰਾਤ ਨੂੰ ਪਿੰਡ ਮਹੱਲੇ ਡੇਰਾ ਲਾਉਂਦੀ ਸੀ ਬੁੱਢੀਆਂ।
ਹਾਂ।
ਤੇ ਫਿਰ ਲਾਈਟਾਂ ਲੂਟਾਂ ਬੰਦ ਕਰ ਲੈਂਦੇ ਸੀ।
ਅੱਛਾ।
ਹਾਂਜੀ।
ਉੱਦਾਂ ਡਰ ਵੀ ਲੱਗਦਾ ਤੁਹਾਨੂੰ?
ਹੈਗਾ ਜੀ, ਡਰ ਡੁਰ ਹੈਗਾ ਜੀ।
ਅੱਛਾ।
ਹਾਂਜੀ।
ਹੁਣ ਛੋਟੇ ਛੋਟੇ ਬੱਚੇ, ਸਕੂਲ ਗਏ ਨੂੰ ਕਿੰਨਾ ਟਾਈਮ ਹੋ ਗਿਆ ਹੈਂ?
ਜੀ, ਮਹੀਨਾ ਹੋ ਗਿਆ।
ਮਹੀਨਾ ਹੋ ਗਿਆ, ਮੌਜਾਂ ਲੱਗੀਆਂ ਹੋਈਆਂ।
ਜੀ, ਹਾਂਜੀ।
ਹੁਣ ਅੱਗੇ ਪੜ੍ਹਾਈ ਸਟਾਰਟ ਕਦੋਂ ਹੋਣੀ ਆ?
ਜੀ, ਪਰਸੋਂ।
ਪਰਸੋਂ ਹੀ? ਫਿਰ ਕੀ ਕੀ ਲੱਗਦਾ, ਫਿਰ ਜਾਣਾ ਫਿਰ ਪੂਰੇ ਜ਼ੋਰ ਸ਼ੋਰ ਨਾਲ ਸਕੂਲ?
ਜੀ, ਹਾਂਜੀ।
ਹੈਂ, ਕਿਤਾਬਾਂ ਕਦੋਂ ਪਤਾ ਨਹੀਂ ਭਿੱਜੀਆਂ ਤੇਰੀਆਂ?
ਕਹਿੰਦੇ ਪਰਸੋਂ ਫੇਰ ਮੀਂਹ ਆ ਜਾਣਾ।
ਅੱਛਾ, ਪਰਸੋਂ ਫੇਰ ਮੀਂਹ ਆ ਜਾਣਾ ਹੈ। ਕੀ ਅਰਦਾਸ ਕਰਦਾ ਹੈ ਕਿ ਇੱਕ ਮੰਦਿਰ ਜਾਂਦਾ, ਗੁਰਦੁਆਰੇ ਜਾਂਦਾ?
ਜੀ, ਹਾਂਜੀ, ਗੁਰਦੁਆਰੇ।
ਗੁਰਦੁਆਰੇ ਜਾਂਦਾ। ਕੀ ਅਰਦਾਸ ਕਰਦਾ ਵੀ ਮੀਂਹ ਪੈਂਦਾ ਰਹੇ ਕਿ ਹਟ ਜਾਵੇ? ਤੇ ਨਿਆਣਿਆਂ ਨੂੰ ਤਾਂ ਮੌਜਾਂ ਲੱਗੀਆਂ ਹੋਈਆਂ ਵੀ ਛੁੱਟੀਆਂ ਹੋ ਗਈਆਂ ਸਕੂਲ ਦੀਆਂ।
ਜੀ, ਮੀਂਹ ਹਟ ਜੇ।
ਹਟ ਜੇ। ਕਿਆ ਘਰ ਦਾ ਹਾਲਾਤ ਠੀਕ ਨੇ ਬੇਟਾ? ਚਲੋ, ਕੀ ਨਾਂ ਤੁਹਾਡਾ?
ਜੀ, ਨਿਤਿਨ।
ਨਿਤਿਨ, ਠੀਕ ਹੈ ਬੇਟਾ। ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਚਲੋ ਹਾਸੀ ਮਜ਼ਾਕ ਤਾਂ ਚਲੋ ਅਸੀਂ ਵੈਸੇ ਕਰਦੇ ਰਹਿੰਦੇ ਹਾਂ, ਪਰ ਇਹ ਇਹਨਾਂ ਦੇ ਜਿਹੜੇ ਇੱਥੋਂ ਦੇ ਲੋਕੀ ਨੇ, ਇਹਨਾਂ ਦੇ ਹੌਸਲੇ ਬੜੇ ਨੇ। ਕਹਿੰਦੇ ਮਾਝੇ ਵਾਲੇ ਆ ਤੇ ਹੰਢੇ ਹੋਏ ਆ, ਸਮਾਂ ਬਣਦਾ ਹੀ ਰਹਿੰਦਾ ਇਹਨਾਂ ਨੂੰ।
ਪਾਣੀ ਆਈ, ਅਸੀਂ ਨਾ ਭਾਈ ਨਹਾਤੇ ਸੀ ਇੱਥੇ।
ਅੱਛਾ ਜੀ।
ਨਹਾਤੇ ਸੀ।
ਤੁਸੀਂ ਨਹਾ ਰਹੇ ਸੀ?
ਹਾਂ, ਤੇਰਾ ਮੈਂ ਸੱਟ ਵੀ ਲੱਗ ਗਈ ਆ। ਅਸੀਂ ਫਿਰ ਪੁਲ ਤੇ ਲੈ ਕੇ ਆਏ, ਜਿਹੜੇ ਪੁਲ ਦੇ ਪਾਰ ਸੀ, ਅਸੀਂ ਉੱਥੋਂ ਵੀ ਲੈ ਕੇ ਆਏ ਬੰਦੇ।
ਅੱਛਾ।
ਪੁਲ ਦੇ ਪਾਰ, ਹਾਂਜੀ। ਇੱਥੋਂ ਤਾਂ ਇੱਥੇ ਜਿੱਥੇ ਤੁਸੀਂ ਖਲੋਤੇ ਆ, ਜਦੋਂ ਪਾਣੀ ਆਏ ਇੱਥੇ ਖਲੋ ਨਹੀਂ ਸਕਦਾ ਕੋਈ।
ਠੀਕ ਹੈ ਵੀਰੇ, ਧੰਨਵਾਦ ਤੁਹਾਡਾ ਸਾਰਿਆਂ ਦਾ। ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਦਿਖਾਣ ਦੀ, ਹਾਸੀ ਮਜ਼ਾਕ ਵੀ ਨਾਲ ਨਾਲ ਚੱਲੀ ਜਾਂਦਾ। ਚਲੋ, ਇਹ ਲੋਕੀ ਇਦਾਂ ਦੇ ਹੈਗੇ ਆ, ਸੁਭਾਅ ਇਹਨਾਂ ਇਦਾਂ ਦਾ ਵੀ ਗਮੀਆਂ ਦੇ ਵਿੱਚ ਵੀ ਇਹ ਹੱਸਦੇ ਹੀ ਰਹਿੰਦੇ ਆ, ਖੁਸ਼ ਰਹਿੰਦੇ ਆ। ਤੇ ਬਾਈ, ਕੰਮਕਾਰ ਫਿਰ ਕਿੱਦਾਂ ਚੱਲਦਾ ਇੱਥੇ? ਚੱਲੀ ਜਾਂਦਾ ਠੀਕ? ਵਿਹਲੇ। ਚਲੋ, ਨਾਂ ਕੀ ਤੇਰਾ ਛੋਟੂ?
ਠੀਕ ਆ।
ਕੀ ਹੈ? ਨਾਂ ਕੀ ਹੈ?
ਠੀਕ ਆ।
ਠੀਕ, ਠੀਕ ਹੈ। ਸੋ ਦੇਖੋ, ਮਾਪਿਆਂ ਨੇ ਨਾਂ ਕੀ? ਹਾਂਜੀ, ਕੀ ਨਾਂ ਬੇਟਾ ਤੇਰਾ?
ਸਵਨ।
ਸਵਨ। ਤੇਰਾ ਨਾਂ ਠੀਕ ਹੈ, ਹੈਂ?
ਹਰਸ਼।
ਹਰਸ਼, ਅੱਛਾ, ਹੁਣ ਸਹੀ ਦੱਸਿਆ ਨਾ। ਪਹਿਲਾਂ ਕਹਿੰਦਾ ਠੀਕ ਹੈ, ਮੈਂ ਕਿਹਾ ਮਾਪਿਆਂ ਨੇ ਨਾਂ ਹੀ ਠੀਕ ਰੱਖਤਾ, ਫਿਰ ਤਾਂ ਗਲਤ ਹੋ ਹੀ ਨਹੀਂ ਸਕਦਾ ਸਾਰੀ ਜ਼ਿੰਦਗੀ, ਹੈ ਨਾ? ਅੱਛਾ, ਤੇਰੇ ਦੰਦ ਬੜੇ ਸੋਹਣੇ ਯਾਰ, ਪੇਸਟ ਕਿਹੜਾ ਕਰਦਾ ਹੈਂ? ਨਹੀਂ, ਸੋਹਣਾ ਯਾਰ, ਮੁੰਡਾ ਸੋਹਣਾ ਬਹੁਤ ਹੈ। ਦੇਖੀਂ, ਕਿਹੜਾ ਪੇਸਟ ਕਰਦਾ ਪੁੱਤ? ਪੇਸਟ ਕਰਦਾ ਹੀ ਨਹੀਂ ਕਿ ਦਾਤਣ ਕਰਦਾ?
ਦਾਤਣ ਕਰਦਾ।
ਦਾਤਣ ਕਰਦਾ? ਕਿਹੜੀ?
ਰੋਂਗਲੀ।
ਮਲੂਦਰੀ।
ਦੱਸੋ ਪੁੱਤ, ਤੂੰ ਚੱਪਲਾਂ ਨਹੀਂ ਪਾਈਆਂ ਪੁੱਤ?
ਅੰਕਲ ਜੀ ਭੁੱਲ ਗਏ।
ਭੁੱਲ ਗਏ ਨਹੀਂ?
ਭੁੱਲ ਗਏ।
ਮੈਂ ਦੱਸਿਆ ਟਰਾਲੀ ਟਰੂਲੀ ਆਂਡੀ।
ਚੱਪਲਾਂ ਪਾਣੀਆਂ ਭੁੱਲ ਜਾਂਦਾ ਬੰਦਾ?
ਹਾਂਜੀ।
ਤੈਨੂੰ ਮਹਿਸੂਸ ਨਹੀਂ ਹੋਇਆ ਨੀਚੇ ਗਿੱਲਾ ਪਿਆ, ਗਾਰਾ ਪਿਆ?
ਹੁਣ ਘਰ ਜਾ ਕੇ ਪੈਰ ਧੋ ਲਾਂਗੇ।
ਹੋਰ ਪੁੱਛੀ ਪਾਣੀ।